ਭਾਰਤੀ ਹਵਾਈ ਫੌਜ ਵੱਲੋਂ 6 ਦਹਾਕਿਆਂ ਦੀਆਂ ਸ਼ਾਨਦਾਰ ਸੇਵਾਵਾਂ ਤੋਂ ਬਾਅਦ ਮਿਗ-21 ਲੜਾਕੂ ਜਹਾਜ਼ ਨੂੰ ਰਸਮੀ ਤੌਰ ਤੇ ਆਖਰੀ ਵਿਦਾਇਗੀ ਦਿੱਤੀ ਗਈ। ਇਸ ਸੰਬੰਧੀ ਚੰਡੀਗੜ੍ਹ ਏਅਰਬੇਸ ਵਿਖੇ ਵਿਦਾਇਗੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ, CDS general Anil Chauhan, ਹਵਾਈ ਫੌਜ ਮੁਖੀ ਏਅਰ ਮਾਰਸ਼ਲ AP Singh ਅਤੇ ਹੋਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਮਿਗ-21 ਦੀਆਂ ਸੇਵਾਵਾਂ ਨੂੰ ਰਸਮੀ ਫਲਾਈ ਪਾਸਟ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਹਵਾਈ ਫੌਜ ਦੇ ਪੈਰਾ ਟਰੂਪਰਾਂ ਦੀ ਟੀਮ ਆਕਾਸ਼ ਗੰਗਾ ਤੇ 8000 ਫੁੱਟ ਦੀ ਉਚਾਈ ਤੋਂ ਛਾਲ ਮਾਰ ਕੇ ਮਿਗ-21 ਨੂੰ ਸਲੂਟ ਕੀਤਾ। ਇਸ ਦੌਰਾਨ ਮਿਗ-21 ਜਹਾਜ਼ਾਂ ਨੇ ਹਵਾਈ ਪ੍ਰਦਰਸ਼ਨ ਕੀਤਾ ਅਤੇ ਜੰਗੀ ਦ੍ਰਿਸ਼ਾਂ ਨੂੰ ਪ੍ਰਦਰਸ਼ਿਤ ਕੀਤਾ। ਇਸ ਮੌਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਮਿਗ-21 ਦੀਆਂ ਸ਼ਾਨਦਾਰ ਸੇਵਾਵਾਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਕਈ ਮੌਕਿਆਂ ਤੇ ਇਸ ਜੰਗੀ ਜਹਾਜ਼ ਨੇ ਆਪਣੀ ਫੈਸਲਾਕੁਨ ਸਮਰੱਥਾ ਨੂੰ ਦਰਸਾਇਆ ਹੈ। ਭਾਰਤੀ ਹਵਾਈ ਫੌਜ ਵੱਲੋਂ 1960 ਵਿੱਚ ਮਿਗ-21 ਦੀ ਚੰਡੀਗੜ੍ਹ ਵਿੱਚ ਆਪਣੇ ਜੰਗੀ ਬੇੜੇ ਵਿੱਚ ਸ਼ਾਮਲ ਕੀਤਾ ਗਿਆ ਸੀ। 1963 ਵਿੱਚ ਵਿੰਗ ਕਮਾਂਡਰ ਦਿਲਬਾਗ ਸਿੰਘ ਨੇ ਮਿਗ-21 ਦੀ ਪਹਿਲੀ ਸਕੁਐਡਰਨ ਦੀ ਅਗਵਾਈ ਕੀਤੀ ਸੀ।